ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਣ ਦੇ ਪਿੰਡ ਕਰੀਆਲਾ ਵਿਖੇ ਕਰੋੜਾ ਰੁਪਿਆ ਦੀ ਡੰਪ ਕੀਤੀ ਹੋਈ ਪਰਾਲੀ ਨੂੰ ਭਿਆਨਕ ਅਗ ਲਗ ਜਾਣ ਕਾਰਨ ਸਟੋਰ ਕੀਤੀ ਹੋਈ ਸਾਰੀ ਹੀ ਪਰਾਲੀ ਸੜ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਈ ਪਰਾਲੀ ਸਟੋਰ ਕਰਕੇ ਡੰਪ ਕਰਨ ਵਾਲੇ ਵਿਅਕਤੀ ਨਵਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਪਰਾਲੀ ਸਟੋਰ ਕਰਨ ਵਾਸਤੇ ਪਿੰਡ ਬਰਨਾਲੇ ਦੇ ਵਿਅਕਤੀ ਬਲਜੀਤ ਸਿੰਘ ਤੋਂ ਠੇਕੇ ਤੇ ਪਹਿਲੀ ਲਈ ਹੋਈ ਸੀ ਅਤੇ ਜਦੋਂ ਤੋਂ ਪਹਿਲੀ ਠੇਕੇ ਤੇ ਲੱਗੀ ਹੋਈ ਸੀ ਉਦੋਂ ਤੋਂ ਹੀ ਬਲਜੀਤ ਸਿੰਘ ਉਹਨਾਂ ਨੂੰ ਕਦੇ ਸਟੋਰ ਕਿਤੇ ਹੋਏ ਪ੍ਰਾਲੀ ਚੁੱਕੜਲੀ ਕਹਿੰਦਾ ਸੀ ਅਤੇ ਕਦੇ ਉਹਨਾਂ ਨਾਲ ਲੜਾਈ ਝਗੜਾ ਕਰਦਾ ਰਹਿੰਦਾ ਸੀ ਅਤੇ ਅੱਜ ਉਸਨੇ ਉਹਨਾਂ ਦੀ ਸਟੋਰ ਕੀਤੀ ਹੋਈ ਪਰਾਲੀ ਨੂੰ ਅੱਗ ਲਾ ਦਿੱਤੀ ਜਿਸ ਕਾਰਨ ਉਹਨਾਂ ਦਾ ਤਕਰੀਬਨ 3 ਤੋਂ 4 ਕਰੋੜ ਰੁਪਏ ਦਾ ਨੁਕਸਾਨ ਹੋਇਆ ਨਵਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇਹ ਸਟੋਰ ਕੀਤੀ ਹੋਈ ਪਰਾਲੀ ਤਕਰੀਬਨ 2 ਤੋਂ 3 ਹਜ਼ਾਰ ਕਿੱਲੇ ਦੀ ਪਰਾਲੀ ਸੀ ਜਿਸ ਨੂੰ ਬਲਜੀਤ ਸਿੰਘ ਵੱਲੋਂ ਅੱਗ ਲਾ ਕੇ ਬਰਬਾਦ ਕੀਤੀ ਗਈ ਹੈ ਉਹਨਾਂ ਕਹਿੰਿਆ ਕਿ ਇੱਕ ਪਾਸੇ ਤਾਂ ਪ੍ਰਸ਼ਾਸਨ ਪਰਾਲੀ ਨੂੰ ਅੱਗ ਲਾਉਣ ਤੋਂ ਰੋਕ ਰਿਹਾ ਹੈ ਦੂਜੇ ਪਾਸੇ ਐਸੇ ਸ਼ਰਾਰਤੀ ਇਨਸਾਨ ਜਿਥੇ ਲੋਕਾਂ ਦਾ ਭਾਰੀ ਮਾਤਰਾ ਨੁਕਸਾਨ ਕਾਰੀ ਨੇ ਉਥੇ ਉਹਨਾਂ ਦਾ ਵੀ ਵੱਡੇ ਪੱਧਰ ਤੇ ਇਸ ਬਲਜੀਤ ਸਿੰਘ ਨਾਮਕ ਵਿਅਕਤੀ ਵੱਲੋਂ ਨੁਕਸਾਨ ਕੀਤਾ ਗਿਆ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਪਰਪਾਈ ਕੀਤੀ ਜਾਵੇ ਅਤੇ ਉਕਤ ਵਿਅਕਤੀ ਤੇ ਕਾਰਵਾਈ ਕੀਤੀ ਜਾਵੇ। ਪ੍ਰਧਾਨ ਜੀ ਸਾਡੇ ਮੈਂ ਹਰਪਾਲ ਸਿੰਘ ਖਾਨਚਨ ਕਮੇਟੀ ਪੰਜਾਬ ਕੋਟਗੋੜਾ ਰੇਂਡ ਖੇਹੜਾ ਤੋਂ ਤੇ ਕੀ ਗੱਲ ਹੋਈ ਹੈ ਜਿਹੜੀ ਅੱਗ ਲੱਗੀ ਹੋਈ ਹੈ? ਮੋਤੀਬ ਸਾਡੇ ਤੋਂ ਸਾਡਾ ਛੋਟਾ ਭਰਾ ਬਲਜੀਤ ਸਿੰਘ ਉਹਨੇ ਆਪਣੀ ਫੈਕਟਰੀ ਬਣਾਈ ਆ ਛੋਟੀ ਗੁੱਲਿਆਂ ਵਾਲੀ ਇਹਦੇ ਵਿੱਚ ਪ੍ਰਾਲੀ ਇਕੱਠੀ ਕਰਕੇ ਤੇ ਪ੍ਰਾਲੀ ਤੋਂ ਅੱਗੇ ਉਹ ਗੁੱਲੇ ਬਣਾਉਂਦੇ ਨੇ ਉਹਨੇ ਵਿਚਾਰੇ ਨੇ ਠੇਕੇ ਦੇ ਪੜੀ ਲੈ ਕੇ ਕਿਸੇ ਕਿਸਾਨ ਦੀ ਉਹਦੇ ਵਿੱਚ ਰੱਖ ਕੇ ਤੇ ਆਪਣਾ ਕਿਸਾਨ ਨੂੰ ਪਹਿਲਾਂ ਲਿਖੀ ਰੂਪ ਦੇ ਵਿੱਚ ਇਹ ਪੜੀ ਲਿਖੀ ਆ ਲਈ ਪੜੀ ਉਹ ਤਾਂ ਪਹਿ ਹੀ ਦਿੱਤੇ ਆ ਇਹ ਤੋਂ ਅੱਗੇ ਕਿਤਾਬੀ ਕਿਸਾਨ ਨੇ 40 ਸਾਲ ਹੋ ਗਏ ਕਟੋ-ਕਟ 35 ਤੋਂ 40 ਸਾਲ ਹੋ ਗਏ ਇਹਨੂੰ ਪ੍ਰਾਲੀ ਇਕੱਠੀ ਕਰ ਕਰਕੇ ਤੇ ਮਿੰਡ ਪੂਰਿਆਂ ਤੋਂ ਖੇਮਗਰ ਤੋਂ ਲੈ ਕੇ ਪੱਟੀ ਤੱਕ ਜਿੰਨੀ ਪ੍ਰਾਲੀ ਸਾਰੀ ਜਮਾ ਇੱਕੀ ਹੋ ਗਈ ਆ ਔਰ ਬੂੜਾ ਤੂਤਾਂ ਦੇ ਪ੍ਰਾਰੀ ਬੈਠੇ ਨੇ ਇਕੱਠੇ ਇਕੱਠੇ ਕੀ ਕੀ ਹੈ ਅੱਜ ਇੱਕ ਕਿਸਾਨ ਉੱਠਿਆ ਜਿਹਦੀ ਪੜੀ ਦੇ ਵਿੱਚ ਲਾਈ ਸੀ ਉਹਨੇ ਆਖਿਆ ਪ੍ਰਾਰੀ ਚੋਕਰੋ ਕੱਲ ਵੀ ਉਹਨੇ ਨਾਮ ਸੁਣਿਆ ਦਿੱਤਾ ਮੈਂ ਜਿੱਤੇ ਪ੍ਰਾਰੀ ਚੋਕਰੋ ਠੇਕਾ ਪਹਿਲਾਂ ਲਿਆ ਏ ਤੇ ਤੇ ਨਹੀਂ ਤੇ ਮੈਂ ਅੱਗ ਲਾ ਦੇਣੀ ਆ ਪਰ ਅੱਜ ਬਲਜੀਤ ਸਿੰਘ ਉਹਦਾ ਨਾਮ ਬਲਜੀਤ ਸਿੰਘ ਅੱਜ ਉਹਨੇ 3 ਵਜੇ ਉੱਠ ਕੇ ਅੱਗ ਲਾਤੀ ਆ 3 ਵਜੇ ਤਾਂ ਉੱਠ ਕੇ ਅੱਗ ਲਾਤੀ ਆ ਪਰ ਜਿਹਦੇ ਵਿੱਚ ਇਹਦਾ ਬਲਵੀਰ ਸਿੰਘ ਦਾ 3 4 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਬਹੁਤ سارے ਇਲਾਕੇ ਦੀ ਪ੍ਰਾਲੀ ਜਿਹੜੀ ਇੱਥੇ ਇਕੱਠੀ ਕੀਤੀ ਸੀ ਹੁਣ ਕੀ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਆ ਵੀ ਉਸ ਇਹ ਦਾ ਗਰੀਬ ਦਾ ਇਹਨੂੰ ਮੁਆਵਜ਼ਾ ਮਿਲ ਜੇ ਤੇ ਉਹਨੂੰ ਵਾਅਦ ਵਾਅਦ ਸਜ਼ਾ ਹੋਵੇ ਸਜ਼ਾ ਹੋਣੀ ਬਰਕਰਾਰ ਅਸੀਂ ਨਾਲ ਜੇ ਨਹੀਂ ਦੇ ਅਸੀਂ ਜਿੱਥੇ ਬੰਦੀ ਨਾਲ ਹੈ ਉਹਦੇ ਖਲੋਤੀਆਂ ਜੋ ਕੋਈ ਕਾਰਵਾਈ ਅਸੀਂ ਨਾਲ ਕਰਾਂਗੇ ਹਰਜਾ ਨਾਮ ਇਹਨਾਂ ਵੀ ਤੁਹਾਡਾ ਮੇਰਾ ਨਾਮ ਨਵਦੀਪ ਸਿੰਘ ਤੇ ਇਹ ਕੀ ਮੰਗ ਕੀ ਗੱਲ ਕੀ ਹੋਈ ਹੈ ਜਿਹੜੀ ਪ੍ਰਾਲੀ ਨੂੰ ਅੱਗ ਲੱਗੀ ਹੈ ਜੀ ਇਹ ਵੀ ਜੀ ਪ੍ਰਾਲੀ ਲਾਈ ਇੱਥੇ ਢਾਈ ਹੈ ਕਿੰਨੇ ਦੇ ਵਿੱਚ ਮੈਂ 12 ਮੀਟਰ ਨਵੇਂ ਲਾਈ ਹਾਂ ਇਸਾਨ ਤੇ ਆ ਜਿੰਮੇਦਾਰ ਇਸੇ ਦੀ ਪਹਿਲੀ ਜਿਹਨੇ ਅੱਗ ਲਾਈ ਆ ਤੇ ਪੁੱਲਾ ਇਹਨੇ ਸਭ ਤੋਂ ਠੇਕਾ ਲਿਆ ਵਾ ਇਨੀ ਕਾਲੀ ਸਾਨੂੰ ਕਹਿੰਦਾ ਠੇਕਾ ਦੋਈਗਾ ਵੀ ਠੇਕਾ 6 ਮਹੀਨੇ ਬਾਅਦ ਹੁੰਦਾ ਵਾ ਕਿੰਨਾ ਨਹੀਂ ਮੈਨੂੰ ਅੱਬੇ ਠੇਕਾ ਚਾਹੀਦਾ ਵਾ ਅਈ ਨੂੰ ਪਹਿਨਾ ਸਾਰਾ ਠੇਕਾ ਦਿੱਤਾ ਤਾਂ ਉਹ ਦੋ ਕਹਿੰਦਾ ਮੈਂ ਕਰ ਦਊ ਜੋ ਕਰ ਦਊ ਤੇ ਅਈ ਅੱਜ ਪਹਿਲੇ ਟਰਾਲੇ 3 ਟਰਾਲੇ ਚੁੱਕਨੇ ਸ਼ੁਰੂ ਕੀਤੇ ਇੱਥੋਂ ਜਿਹੜੇ ਪਹਿਲੀ ਪਰਾਲੀ ਦੇ ਚੁੱਕੇ ਆ ਇਹਨਾਂ ਮਸ਼ੀਨਾਂ ਦੇ ਉੱਪਰ ਮੈਂ 3 ਕਰੋੜ ਦੇ 40 ਲੱਖ ਰੁਪਏ ਦਾ ਕਰਜ਼ਾ ਜਿਹੜਾ ਚੁੱਕਿਆ ਪਰਾਲੀ ਇਕੱਠੀ ਕੀਤੀ ਸੀ ਇਹ ਜੇ ਇਹ ਬੰਦੇ ਨੂੰ ਮੈਂ ਕਹਿੰਦਾ ਰਿਹਾ ਵੀ ਮੈਨੂੰ ਆਧਾਰ ਕੱਢ ਦੇ ਦੇ ਮੈਂ ਪ੍ਰਾਲੀ ਦਾ ਬੀਮਾ ਕਰਉਣਾ ਇਹ ਬੰਦੇ ਨੇ ਆਧਾਰ ਕੱਢ ਤੱਕ ਨਹੀਂ ਮੈਨੂੰ ਪਾਇਆ ਕੋਈ ਪ੍ਰਾਲੀ ਦਾ ਏਦਾਂ ਇਹਨੇ ਬੀਮਾ ਨਹੀਂ ਹੁੰ ਦਿੱਤਾ ਮੈਂ ਨੂੰ ਕਹਿੰਦਾ ਰਿਹਾ ਵੀ ਮੈਨੂੰ ਪ੍ਰਾਲੀ ਦਾ ਬੀਮਾ ਕਰਾ ਲੀਂਦੋ ਇਹ ਬੰਦੇ ਨੇ ਆਧਾਰ ਕੱਢ ਤੱਕ ਨਹੀਂ ਦਿੱਤਾ ਜਿੰਨੀ ਪ੍ਰਾਲੀ ਸਾਰੀ ਪ੍ਰਾਲੀ ਖੁਦ ਅਕ ਲਾਈ ਗਈ ਯਾਰ ਇੱਕ ਇਥੋਂ ਲੱਗਿੰਦੀ ਦੀ ਇੱਕ ਡੰਬ ਨੂੰ ਲੱਗਣੀ ਕਿੰਨੇ ਕਿੱਲੇ ਦੀ ਪਹਿਲੀ ਐ ਨੂੰ ਵੇਖੋ ਕਿੰਨੇ ਕਿੱਲੇ ਦੀ ਪਹਿਲੀ ਐ ਇਹ ਜੇ ਪ੍ਰਾਲੀ ਸੀਗੀ ਇਹ ਵੀਰ ਜੀ 22 ਕਿੱਲਿਆਂ ਦੇ ਵਿੱਚ ਡੰਬ ਲੱਗਾ ਹੋਇਆ ਵਾ ਜਿਹੜੇ ਸਾਡੇ ਕੋਲ ਬੇਲਰ ਸੀਗੇ 12 12 ਬੇਲ ਡੰਬ ਤੇ ਚੱਲਦੇ ਰਿਹਾ ਕਿੱਲੇ ਦਾ ਅੰਦਾਜ਼ਾ ਨਹੀਂ ਹੁਣ ਲਾਇਆ ਜਾ ਸਕਦਾ ਕਿੰਨੇ 8 ਇੱਕ ਕੇ ਬੇਲਰ ਜਿਹੜਾ ਦਿਹਾੜੀ ਦੇ ਵਿੱਚ 15 ਤੋਂ 20 ਕਿੱਲੇ ਪ੍ਰਾਲੀ ਚੱਕਦਾ ਹੈਗਾ ਜਿਹਨੂੰ ਸਾਨੂੰ 1.5 ਤੋਂ 2 ਮਹੀਨੇ ਹੋ ਚੁੱਕੇ ਇੱਥੇ ਪ੍ਰਾਲੀ ਜੋੜਦੇ ਆ ਉਹ ਕਿਰੀ 1000 2000 ਕਿੱਲੇ ਦੀ ਹੈਗੀ ਸੀ ਪ੍ਰਾਲੀ ਕਿ ਜਦ ਇਹ ਤੋਂ ਵੱਧ ਹੀ ਹੋ ਗਈ ਤੂੰ ਘਟ ਨਹੀਂ ਹੈਗੀ 8 ਮੇਲਰਾਂ ਦੀ ਪ੍ਰਾਲੀ ਆ ਜਿਹੜੀ ਇੱਥੇ ਸੜ ਕੇ ਸਵਾਹ ਸੀ ਨਾਂ ਕੀ ਆ ਦਾੜਤੀ ਜਿਹਨੇ ਇਹ ਆ ਬਲਜੀਤ ਸਿੰਘ ਨਾਂ ਇਹਦਾ ਪਿੰਡ ਦਾ ਬਰਨਾਲਾ ਤਕੀ ਹੁਣ ਮੰਗ ਕੀ ਕਰਦੇ ਜੀ ਮੰਗ ਵੀਰ ਜੀ ਮੈਂ ਕਰਜ਼ਾ ਚੁੱਕਿਆ ਮੈਂ ਮੇਰੀ ਅਜ ਪਹਿਲੀ ਕਿਸ਼ਤ ਜਾਣੀ ਹੈ ਜੇ ਪ੍ਰਾਲੀ ਦੇ ਵਿੱਚੋਂ ਪੈਸੇ ਦੇਗੇ ਅਜੇ ਤੱਕ ਮੇਰੇ ਪਹਿਲੀ ਕਿਸ਼ਤਾਂ ਦੇ ਜੋਗੇ ਵੀ ਪੈਸੇ ਹੀ ਜਿਹੜੀ ਪ੍ਰਾਲੀ ਨੂੰ ਨਿਕਲ ਨਹੀਂ ਆਏ ਨੇ ਡੰਪ ਚ ਪ੍ਰਾਲੀ ਜਾਣ ਤੋਂ ਬਾਹਰ ਤੋਂ ਪਹਿਲਾਂ ਪਹਿਲਾਂ ਅੱਗ ਲਾ ਕੇ ਸਾਰੇ ਡੰਪ ਨੂੰ ਕਿੰਨਾ ਨੁਕਸਾਨ ਹੋਇਆ ਤਕਰੀਬਨ ਇਹ ਵੀਰ ਜੀ 4 ਕਰੋੜ ਦਾ ਤੇ ਮੇਰੇ ਤੇ ਕਰਜ਼ੇ ਚੜ ਗਏ ਨਾ ਪ੍ਰਾਲੀ ਇਕੱਠੀ ਕਰਨ ਦੇ ਚੱਕਰ ਦੇ ਵਿੱਚ ਵਿੱਚ ਜਿਹੜੀ ਪ੍ਰਾਲੀ ਹੋ ਗਈ ਹੋ ਗਈ 2.5 ਤੋਂ 3 ਦੇ ਵਿੱਚ ਵਿੱਚ 4 ਕਰੋੜ ਤੋਂ ਤਾਂ ਦਾ ਜਿਹੜਾ ਮੈਂ ਕਰਜ਼ਾ ਚੁੱਕਿਆ ਹੈ ਪਰਾਲੀ ਦੇ ਸਾਰਾ ਬੈਂਕ ਤੋਂ ਲਿਆ ਵਾ ਹੁਣ ਮੰਗ ਕੀ ਕਰਦੇ ਸੀ ਮੰਗ ਵੀਰ ਜੀ ਮੈਨੂੰ ਜਿਹੜਾ ਇਹਨੇ ਨੁਕਸਾਨ ਕੀਤਾ ਮੇਰਾ ਭਰਾ ਹੀ ਕਰੇ ਜੇ ਇਹ ਨੁਕਸਾਨ ਜੇ ਜੇ ਗਲਤੀ ਨਾਲ ਵੀ ਇਹਨੇ ਕੀਤਾ ਹੁੰਦਾ ਜੇ ਕਹਿੰਦਾ ਮੇਰੇ ਤੋਂ ਗਲਤੀ ਨਾਲ ਹੋਇਆ ਇਹਦਾ ਬੀਮਾ ਨਾ ਹੀ ਕਰ ਦਿੰਦਾ ਮੈਨੂੰ ਜੇ ਬੀਮਾ ਆਇਆ ਹੁੰਦਾ ਜੇ ਤੋਂ ਗਲਤੀ ਨਾਲ ਹੁੰਦਾ ਤੇ ਕੰਪਨੀ ਭਰਦੀ ਇਹਨੇ ਮੈਨੂੰ ਬੀਮਾ ਵੀ ਨਹੀਂ ਕਰਨ ਦਿੱਤਾ ਇਹ ਪਰਾਲੀ ਦੇ ਉੱਤੇ ਤੇ ਆ ਵਟ ਵਖਾਓ ਇਧਰ ਇਧਰ ਬਣੇ ਆ ਇਹਦੀ ਪੈੜੀ ਦੇ ਗੱਠਾ ਵਧੀਆਂ ਆ ਇਹਦੀ ਪੈੜੀ ਆ ਇੱਕ ਪੈਸਾ ਨਹੀਂ ਲੈਦੇ ਤਾਂ ਗੱਠਾ ਬਣਦਾ ਸਾਰੀਆਂ ਫਰੀ ਬਧੀਆਂ ਅਜੇ ਤੱਕ ਚੁੱਕ ਪਹਿਲਾਂ ਇਹਨੂੰ ਸਾਰੀ ਭਾਰੀ ਦੇ ਪੈਸੇ ਦਿੱਤੇ ਆ ਵੇ ਸਾਰੀ ਲਿਖ ਕੇ ਪੈਸੇ ਦਿੱਤੇ ਆ ਤਾਂ ਸਾਰੀ ਸੜ ਕੇ ਸੁਆਹ ਹੋ ਚੁਗੀ ਜੇ ਕੁਝ ਨਹੀਂ ਬਰਿਆ ਆਈ ਮੰਗ ਕਰਦੇ ਜੰਨਾ ਜਿਹੜੇ ਦੀ ਭਰਾਈ ਨਹੀਂ ਕਰਦਾ ਆਈ ਨਹੀਂ ਇਥੋਂ ਲੈਣਾ ਜਾਂਦੇ ਬੈਂਕ ਬੈਂਕ ਇੱਥੇ ਬੈਂਕਾਂ ਵਾਲਿਆਂ ਨੇ ਆ ਜਣਾ ਅਸੀਂ ਤਾਂ ਕਹਿਣਾ ਜੀ ਇਹ ਦਊਗਾ ਅਸੀਂ ਕਿਸਾ ਕਿਥੋਂ ਦਵਾਗੇ ਸਾਰੀ ਤੇ ਸਾਰੇ ਲਾਉਂਦੀਆਂ ਤੇ ਲੋਕੀ ਕਹਿੰਦੇ ਆ ਕਿ ਇਹਨਾਂ ਨੂੰ ਪਤਾ ਨਹੀਂ ਕਿੰਨੀ ਕੀ ਖੱਟੀ ਆ ਇਹੋ ਜਿਹੇ ਬੰਦਿਆਂ ਨੇ ਸਾਡਾ ਕਰੋੜਾਂ ਦਾ ਨੁਕਸਾਨ ਕਰਕੇ ਰੱਖ ਦਿੱਤਾ ਵਾ ਅਜੇ ਤੱਕ ਅਹੀਂ ਇੱਕ ਵੀ ਥੇਲਾ ਨਹੀਂ ਵਟਿਆ ਇਥੋਂ ਭਾਈ ਤੁਹਾਡਾ ਮਜੀਤ ਤੇ ਕੀ ਗੱਲ ਹੋਈ ਜਿਹੜੇ ਦੋਸ਼ ਤੁਹਾਡੇ ਤੇ ਲਾਉਂਦੇ ਕਿ ਪਰਾਲੀ ਨੂੰ ਤੁਸੀਂ ਜਾਣ ਬੁੱਝ ਕੇ ਅਗਲਾ ਜੀ ਕੋਈ ਜਾਣ ਬੁੱਝ ਕੇ ਨਹੀਂ ਲਾਇਆ ਇੱਥੇ ਕਣਕ ਕੇ ਰੰਡਾ ਸੀ ਤੇ ਜਿਹੜੇ ��ਲੇ ਹੁੰਦੇ ਨਾ ਉਹਨਾਂ ਨੂੰ ਉਹਨਾਂ ਨੇ ਬੰਦਿਆਂ ਨੇ ਅੱਗ ਲਾਤੀ ਉਹ ਮੁੜ ਕੇ ਜਿਹੜਾ ਉਹਦਾ ਨਿਗਰਾਨੀ ਨਹੀਂ ਰੱਖੀ ਤਾਂ ਅੱਗ ਅੱਗੇ ਵਧ ਗਈ ਜਿਹੜੀ ਸਚਾਈ ਹੈ ਤੇ ਜਿਹੜਾ ਇਹ ਨੁਕਸਾਨ ਉਹਨਾਂ ਦਾ ਹੋਇਆ ਉਹਨਾਂ ਦਾ ਉਹਦੀ ਕੌਣ ਪਰਪਾਈ ਕਰੇਗਾ ਜੀ ਨੁਕਸਾਨ ਇਹਨਾਂ ਦੀ ਆ 6 ਬਲਾਕ ਲੱਗੇ ਆ ਜਿਹੜੇ ਹੈਗੇ ਆ ਠੀਕ ਹੈ ਦੋ ਬਿਚਾ ਕੇ ਗੋ ਅਸੀਂ ਆਪਦਾ ਟਰੈਕਟਰ ਵੀ ਵੇਚ ਵੜ ਵੜ ਕੇ ਆਪਦਾ ਜਿੱਤਰਾ ਹਾਥੋਂ ਬਚਾਇਆ ਗਏ ਉਹ ਬਚਾਤੇ ਜੀ ਹਾਂਜੀ ਇਹੋਨਾਂ ਦਾ ਕਹਿਣਾ ਹੈ ਕਿ ਸਾਡੇ ਤੋਂ ਠੇਕਾ ਵੀ ਪਹਿਲਾਂ ਲਖਾਇਆ ਤੇ ਹੁਣ ਇਹ ਸਾਨੂੰ ਕੇ ਕੀ ਦੀ ਗੱਲ ਜਿਹੜੀ ਹੋਈ ਸੀ ਉਹ ਠੇਕਾ ਵੀ ਚਲੋ ਆਪਾਂ ਇਹਨਾਂ ਦੇ ਖਰਾਬ ਕਰਕੇ ਦਿੱਤਾ ਜੋ ਵੀ ਇਹਨਾਂ ਨੇ ਥੋੜਾ ਸਾਲ ਦੀ ਗੱਲ ਕੀਤੀ ਸੀ ਪਿੱਛੋਂ ਆਏ ਨੇ ਵੀ 6 ਮਹੀਨਿਆਂ ਦਾ ਹੀ ਦੇਣਾ ਅਸੀਂ ਤਾਂ ਵੀ ਕੰਪਰੋਮਾਈਜ਼ ਕਰ ਲਿਆ ਵੀ ਚਲੋ ਕੋਈ ਗੱਲ ਨਹੀਂ 6 ਮਹੀਨਿਆਂ ਦਾ ਹੀ ਦੇ ਦੂ ਉਹਨਾਂ ਕਹੇ ਜਾਣ ਬੁੱਝ ਕੇ ਲਾਈ ਗਈ ਅੱਗ ਜੀ ਉਹਦੇ ਪਤਾ ਇੱਥੇ ਸਾਰਾ ਹੁਣ ਮੰਨ ਲਓ ਸਾਰੇ ਪਿੰਡ ਨੂੰ ਪਤਾ ਜਾਂ ਆਪਾਂ ਦਾ ਉਸ ਵੇਲੇ ਉਵੇਂ ਪੱਟੀ ਸੀ ਜਦੋਂ ਮੰਨ ਲਓ ਵੀ ਇੱਕ ਕਾਂਡ ਹੋਇਆ ਇਹ ਕਰਕੇ ਉੱਥੋਂ ਹੀ ਆਪਾਂ ਗੱਡੀ ਭਜਾ ਕੇ ਇੱਥੋਂ ਤੱਕ ਆਏ ਤੇ ਆਉਂਦੇ ਨੂੰ ਇਹ ਮੰਨਦਾ ਵੀ 2-3 ਬਲਾਕ ਵਿੱਚ ਸੜ ਚੁੱਕੇ ਸੀ ਤੇ ਬਾਕੀ ਜਿੰਨੀ ਕੋਸ਼ਿਸ਼ ਕੀਤੀ ਦੋ ਬਲਾਕ ਉਹਦੇ ਜੋ ਬਚਾਤੀ ਹੈ ਇਸ ਰਾਹ ਦੀ ਪ੍ਰਾਲੀ ਡੰਪ ਕੀਤੀ ਅੱਗ ਲੱਗੀ ਹੈ ਤੇ ਕੀ ਪ੍ਰਸ਼ਾਸਨ ਵੱਲੋਂ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਿਵਲ ਐਡਮਨ ਨੂੰ ਹੀ ਆ ਗਿਆ ਜੋ ਵੀ ਡੀਜੀ ਸਾਹਿਬ ਦੇ ਹੁਕਮ ਉਹਦੇ ਮੁਤਾਬਕ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਪੰਦੀ ਹੋ ਕੀਤੀ ਜਾਊਗੀ ਕੋਈ ਤਕਰੀਬਨ ਕਿੰਨਾ ਕੁ ਨੁਕਸਾਨ ਹੈ ਨਾ ਇਸੇ ਕਿਹਦੇ ਬਾਰੇ ਹੁਣ ਮੈਂ ਕੀ ਕਹਿ ਸਕਦਾ ਤੁਹਾਡੇ ਸਾਹਮਣੇ ਹੀ ਆ ਹੁਣ ਪਤਾ ਨਹੀਂ ਵੀ ਕਿੰਨਾ ਕੁ ਹੋਵੇ ਆ ਤੁਹਾਡੇ ਸਾਹਮਣੇ ਜਾਂ ਇਹ ਦੱਸ ਸਕਦੇ ਆ ਮਤਲਬ ਜਿੰਨਾਂ ਦਾ ਨੁਕਸਾਨ ਹੋਇਆ ਉਹ ਦੱਸ